Punjabi Cook Spot ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਠੰਡਾ ਠੰਡਾ ਕੂਲ ਕੂਲ ਹੈਲਦੀ ਡਰਿੰਕ thandai ਦੀ ਰੈਸਿਪੀ, ਜਿਸ ਨੂੰ ਕਿ ਤੁਸੀਂ ਆਉਣ ਵਾਲੀ ਹੋਲੀ ਤੇ ਮਹਿਮਾਨਾਂ ਨੂੰ ਸਰਵ ਕਰ ਸਕਦੇ ਹੋ ਤੇ ਪੂਰੀ ਗਰਮੀ ਵੀ ਇਸ ਨੂੰ ਬਣਾ ਕੇ ਰੱਖ ਸਕਦੇ ਹੋ ਤੇ ਪੂਰੀ ਗਰਮੀ ਇਸ ਨੂੰ ਪੀ ਕੇ ਇੰਜੋਏ ਕਰ ਸਕਦੇ ਹੋ। ਔਰ ਰੈਸਪੀ ਸ਼ੁਰੂ ਕਰਦੇ ਹਾਂ। ਰੈਸਪੀ ਲਈ ਇੱਥੇ ਮੈਂ ਇੱਕ ਵੱਡਾ ਚਮਚ ਸੌਂਫ ਦਾ ਲੈ ਲਿਆ ਹੈ, ਇੱਕ ਵੱਡਾ ਚਮਚ ਹੀ ਇੱਥੇ ਮੈਂ ਤਰਬੂਜ ਦੇ ਬੀਜਾਂ ਦਾ ਤੇ ਖਸਖਸ ਦਾ ਵੀ ਲੈ ਲਿਆ ਹੈ, ਯਾਨੀ ਕਿ ਪੋਪੀ ਸੀਡਸ। ਤੇ ਇੱਥੇ ਮੈਂ ਇੱਕ ਚੌਥਾਈ ਕੱਪ ਬਦਾਮ ਦਾ, ਥੋੜ੍ਹੇ ਜਿਹੇ ਕਿਸ਼ਮਿਸ਼, ਪਿਸਤਾ, ਕੇਸਰ ਦੇ ਧਾਗੇ, ਪੰਦਰਾਂ ਤੋਂ ਵੀਹ ਕਾਲੀਆਂ ਮਿਰਚਾਂ, ਚਾਰ ਤੋਂ ਪੰਜ ਛੋਟੀ ਇਲਾਇਚੀ ਤੇ ਕਾਜੂ ਇੱਕ ਚੌਥਾਈ ਕੱਪ ਇੱਥੇ ਮੈਂ ਕਾਜੂਆਂ ਦਾ ਵੀ ਲੈ ਲਿਆ ਹੈ। ਥੋੜ੍ਹੇ ਜਿਹੇ ਆਪਾਂ ਗੁਲਾਬ ਦੇ ਫੁੱਲ ਦੇ ਕਲੀਆਂ ਵੀ ਲੈ ਲਈਆਂ ਹਨ, ਯਾਨੀ ਕਿ ਰੋਜ਼ ਪੈਟਲਸ ਵੀ ਲੈ ਲਏ ਹਨ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਭਿਗੋ ਲੈਣਾ ਹੈ। ਇੱਥੇ ਮੈਂ ਇੱਕ ਮਿਕਸਿੰਗ ਬਾਉਲ ਲੈ ਲਿੱਤੀ ਹੈ ਤੇ ਉਸ ਦੇ ਵਿੱਚ ਮੈਂ ਸਾਰੀਆਂ ਚੀਜ਼ਾਂ ਨੂੰ ਪਾਉਣਾ ਸ਼ੁਰੂ ਕਰ ਦਿੱਤਾ ਹੈ। ਜਦ ਤੱਕ ਮੈਂ ਸਾਰੀਆਂ ਚੀਜ਼ਾਂ ਨੂੰ ਇਸ ਦੇ ਵਿੱਚ ਮਿਕਸ ਕਰ ਰਹੀ ਹਾਂ, ਤੁਸੀਂ ਇੱਥੇ ਜਾ ਕੇ ਮੇਰੇ ਚੈਨਲ Punjabi Cook Spot ਨੂੰ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦਾ ਬਟਨ ਦਬਾਉਣਾ ਬਿਲਕੁਲ ਨਾ ਭੁੱਲਣਾ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਹੁਣ ਸਾਰੀਆਂ ਚੀਜ਼ਾਂ ਸਾਡੀਆਂ ਮਿਕਸ ਹੋ ਚੁੱਕੀਆਂ ਹਨ। ਇਸ ਤੋਂ ਬਾਅਦ ਆਪਾਂ ਅੱਧਾ ਗਲਾਸ ਗਰਮ ਪਾਣੀ ਦਾ ਲੈ ਲੈਣਾ ਹੈ ਤੇ ਸਾਰੀਆਂ ਚੀਜ਼ਾਂ ਨੂੰ ਇਸ ਪਾਣੀ ਵਿੱਚ ਭਿਗੋ ਕੇ ਰੱਖ ਦੇਣਾ ਹੈ। ਇਸ ਨੂੰ ਭਿਗੋ ਕੇ ਰੱਖਣਾ ਬਹੁਤ ਜ਼ਰੂਰੀ ਹੈ। ਹੁਣ ਆਪਾਂ ਢੱਕ ਕੇ ਇਸ ਮਿਕਸਚਰ ਨੂੰ ਪੰਜ ਤੋਂ ਛੇ ਘੰਟੇ ਲਈ ਰੱਖ ਦੇਣਾ ਹੈ। ਸਾਰੀਆਂ ਚੀਜ਼ਾਂ ਨੂੰ ਜਦੋਂ ਆਪਾਂ ਭਿਗੋ ਕੇ ਰੱਖਦੇ ਹਾਂ ਤਾਂ thandai ਦਾ ਪੇਸਟ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਬਹੁਤ ਹੀ ਸਮੂਥ ਸਾਡਾ ਪੇਸਟ ਬਣ ਕੇ ਤਿਆਰ ਹੁੰਦਾ ਹੈ। ਹੁਣ ਪੰਜ ਤੋਂ ਛੇ ਘੰਟੇ ਹੋ ਚੁੱਕੇ ਹਨ, ਆਪਾਂ ਚੈੱਕ ਕਰ ਲੈਂਦੇ ਹਾਂ। ਸਾਰੀਆਂ ਚੀਜ਼ਾਂ ਸਾਡੀਆਂ ਫੁੱਲ ਚੁੱਕੀਆਂ ਹਨ ਤੇ ਚੰਗੀ ਤਰ੍ਹਾਂ ਭਿੱਗ ਚੁੱਕੀਆਂ ਹਨ। ਹੁਣ ਆਪਾਂ ਇਸ ਦਾ ਪੇਸਟ ਤਿਆਰ ਕਰ ਲੈਣਾ ਹੈ। ਇਹਨੂੰ ਆਪਾਂ ਮਿਕਸੀ ਜਾਰ ਵਿੱਚ ਪੀਸ ਲੈਣਾ ਹੈ। ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਮਿਕਸੀ ਜਾਰ ਵਿੱਚ ਟਰਾਂਸਫਰ ਕਰ ਲੈਂਦੇ ਹਾਂ। ਇਸ ਤੋਂ ਬਾਅਦ ਹੁਣ ਮੈਂ ਇੱਕ ਚੌਥਾਈ ਕੱਪ ਚੀਨੀ ਦਾ ਲੈ ਰਹੀ ਹਾਂ, ਇਸ ਨੂੰ ਆਪਾਂ ਐਡ ਕਰ ਦੇਣਾ ਹੈ ਤੇ ਥੋੜ੍ਹੇ ਜਿਹੇ ਇੱਥੇ ਮੈਂ ਕੇਸਰ ਦੇ ਧਾਗਿਆਂ ਨੂੰ ਵੀ ਐਡ ਕਰ ਦੇਵਾਂਗੀ। ਹੁਣ ਇਸ ਮਿਕਸਚਰ ਨੂੰ ਸਾਰੇ ਨੂੰ ਆਪਾਂ ਪੀਸ ਲੈਣਾ ਹੈ। ਆਪਾਂ ਇੱਥੇ ਲਿਡ ਲਗਾ ਰਹੇ ਹਾਂ ਤੇ ਚੰਗੀ ਤਰ੍ਹਾਂ ਆਪਾਂ ਇਸ ਦਾ ਸਮੂਥ ਬੈਟਰ ਤਿਆਰ ਕਰ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਸਾਡਾ thandai ਦਾ ਪੇਸਟ ਹੁਣ ਬਣ ਕੇ ਤਿਆਰ ਹੋ ਚੁੱਕਾ ਹੈ। ਤੁਸੀਂ ਦੇਖ ਰਹੇ ਹੋ ਕਿੰਨਾ ਸਮੂਥ ਸਾਡਾ ਪੇਸਟ ਬਣ ਕੇ ਇਹ ਤਿਆਰ ਹੋਇਆ ਹੈ। ਹੁਣ ਆਪਾਂ ਇਸ thandai ਪੇਸਟ ਦੇ ਨਾਲ thandai ਡਰਿੰਕ ਬਣਾ ਕੇ ਤਿਆਰ ਕਰ ਲੈਂਦੇ ਹਾਂ। ਇੱਥੇ ਮੈਂ ਮਿਕਸੀ ਜਾਰ ਲੈ ਲਿਆ ਹੈ, ਉਸ ਦੇ ਵਿੱਚ ਮੈਂ ਦੋ ਚਮਚ thandai ਪੇਸਟ ਦੇ ਪਾ ਰਹੀ ਹਾਂ। ਉਸ ਤੋਂ ਬਾਅਦ ਆਪਾਂ ਥੋੜ੍ਹੇ ਜਿਹੇ ਆਈਸ ਕਿਊਬਸ ਲੈ ਲੈਣੇ ਹਨ, ਥੋੜ੍ਹੀ ਜਿਹੀ ਬਰਫ਼ ਆਪਾਂ ਐਡ ਕਰ ਦਿੰਦੇ ਹਾਂ ਤੇ ਇੱਕ ਚਮਚ ਇੱਥੇ ਮੈਂ ਚੀਨੀ ਦਾ ਵੀ ਐਡ ਕਰਾਂਗੀ। ਤੁਸੀਂ ਆਪਣੀ ਇੱਛਾ ਅਨੁਸਾਰ ਚੀਨੀ ਨੂੰ ਐਡ ਕਰ ਸਕਦੇ ਹੋ, ਕਿਉਂਕਿ thandai ਦੇ ਪੇਸਟ ਵਿੱਚ ਵੀ ਆਪਾਂ ਚੀਨੀ ਐਡ ਕੀਤੀ ਸੀ। ਤੁਸੀਂ ਆਪਣਾ ਜਿੰਨਾ ਮਿੱਠਾ ਪਸੰਦ ਕਰਦੇ ਹੋ ਉਸ ਹਿਸਾਬ ਨਾਲ ਚੀਨੀ ਪਾ ਦੇਣੀ ਹੈ। ਇੱਕ ਗਲਾਸ ਇੱਥੇ ਮੈਂ ਦੁੱਧ ਦਾ ਲੈ ਲਿਆ ਹੈ। ਹੁਣ ਸਾਰੇ ਆਪਾਂ ਮਿਕਸਚਰ ਨੂੰ ਬਲੈਂਡ ਕਰ ਲੈਂਦੇ ਹਾਂ। ਚੰਗੀ ਤਰ੍ਹਾਂ ਆਪਾਂ ਲਿਡ ਲਗਾ ਕੇ ਇਸ ਨੂੰ ਬਲੈਂਡ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਹੈਲਥੀ ਡਰਿੰਕ ਸਾਡਾ ਇਹ ਬਣ ਕੇ ਤਿਆਰ ਹੋ ਚੁੱਕਿਆ ਹੈ। ਇਸ ਨੂੰ ਆਪਾਂ ਹੁਣ ਸਰਵਿੰਗ ਗਲਾਸ ਵਿੱਚ ਸਰਵ ਕਰ ਲੈਂਦੇ ਹਾਂ।
ਤੁਸੀਂ ਇਸ thandai ਪੇਸਟ ਨੂੰ ਪਹਿਲਾਂ ਬਣਾ ਕੇ ਰੱਖ ਸਕਦੇ ਹੋ, ਜਦੋਂ ਮਹਿਮਾਨ ਆਉਣ ਉਸ ਟਾਈਮ ਇਸ ਨੂੰ ਫਟਾਫਟ ਤੁਸੀਂ ਬਣਾ ਕੇ ਸਰਵ ਕਰ ਸਕਦੇ ਹੋ। ਲਓ ਜੀ, ਸਾਡਾ thandai ਹੈਲਦੀ ਡਰਿੰਕ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਨੂੰ ਆਪਾਂ ਪਿਸਤੇ ਦੀ ਕਤਰਾ ਨਾਲ ਗਾਰਨਿਸ਼ ਕਰ ਲੈਂਦੇ ਹਾਂ ਤੇ ਇਸ ਨੂੰ ਸਰਵ ਕਰ ਲੈਂਦੇ ਹਾਂ। ਹੁਣ ਮੈਂ ਤੁਹਾਨੂੰ ਰੋਜ਼ ਫਲੇਵਰ ਵਾਲਾ thandai ਹੈਲਦੀ ਡਰਿੰਕ ਬਣਾ ਕੇ ਦਿਖਾਉਂਦੀ ਹਾਂ। ਇਸੇ ਤਰੀਕੇ ਨਾਲ ਹੀ ਮੈਂ ਦੋ ਚਮਚ thandai ਪੇਸਟ ਦੇ ਲੈ ਲਏ ਹਨ ਤੇ ਇਸ ਤੋਂ ਬਾਅਦ ਥੋੜ੍ਹੇ ਜਿਹੇ ਆਈਸ ਕਿਊਬਸ ਆਪਾਂ ਐਡ ਕਰ ਦੇਣੇ ਹਨ। ਇਸ ਤੋਂ ਬਾਅਦ ਇੱਕ ਚਮਚ ਮੈਂ ਚੀਨੀ ਦਾ ਵੀ ਇੱਥੇ ਐਡ ਕਰ ਰਹੀ ਹਾਂ। ਇੱਕ ਗਲਾਸ ਦੁੱਧ ਦਾ ਵੀ ਆਪਾਂ ਇੱਥੇ ਲੈ ਲੈਣਾ ਹੈ। ਦੁੱਧ ਇਹ ਸਾਡਾ ਨਾਰਮਲ ਟੈਂਪਰੇਚਰ ਦਾ ਹੈ। ਇੱਕ ਚਮਚ ਇੱਥੇ ਮੈਂ ਰੋਜ਼ ਫਲੇਵਰ ਦੇ ਸ਼ਰਬਤ ਦੇ ਪਾ ਰਹੀ ਹਾਂ, ਜੋ ਕਿ ਸਾਨੂੰ ਬਾਜ਼ਾਰੋਂ ਬੜੀ ਆਸਾਨੀ ਨਾਲ ਮਿਲ ਜਾਂਦਾ ਹੈ। ਰੈਡੀਮੇਡ ਇਹ ਸ਼ਰਬਤ ਦੀਆਂ ਬੋਤਲਾਂ ਆਪਾਂ ਨੂੰ ਬਾਜ਼ਾਰੋਂ ਮਿਲ ਜਾਂਦੀਆਂ ਹਨ ਤੇ ਆਪਾਂ ਕਿਸੇ ਵੀ ਫਲੇਵਰ ਦੀ ਆਪਾਂ ਲੈ ਕੇ ਉਸੇ ਤਰੀਕੇ ਨਾਲ thandai ਦੀ ਫਲੇਵਰ ਨੂੰ ਤਿਆਰ ਕਰ ਸਕਦੇ ਹਾਂ। ਹੁਣ ਸਾਡਾ ਰੋਜ਼ ਫਲੇਵਰ ਵਾਲਾ thandai ਹੈਲਦੀ ਡਰਿੰਕ ਤਿਆਰ ਹੋ ਚੁੱਕਾ ਹੈ। ਇਸ ਨੂੰ ਵੀ ਆਪਾਂ ਹੁਣ ਸਰਵਿੰਗ ਗਲਾਸ ਵਿੱਚ ਸਰਵ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਸਾਡੇ ਫਲੇਵਰਫੁਲ ਹੈਲਦੀ ਡਰਿੰਕ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਨੂੰ ਤੁਸੀਂ ਕਿਸੇ ਵੀ ਫਲੇਵਰ ਵਿੱਚ ਬਣਾ ਸਕਦੇ ਹੋ। ਬਾਜ਼ਾਰ ਵਿੱਚ ਰੈਡੀਮੇਡ ਆਪਾਂ ਨੂੰ ਫਲੇਵਰ ਮਿਲ ਹੀ ਜਾਂਦੇ ਹਨ, ਪਿਸਤਾ, ਮੈਂਗੋ, ਜੋ ਵੀ ਤੁਸੀਂ ਚਾਹੋ ਇਸ ਨੂੰ ਬਣਾ ਸਕਦੇ ਹੋ। ਤੁਹਾਡੇ ਕੋਲ thandai ਦਾ ਪੇਸਟ ਹੋਣਾ ਚਾਹੀਦਾ ਹੈ। ਹੁਣ ਆਪਾਂ ਇਸ ਰੋਜ਼ ਵਾਲੇ ਫਲੇਵਰ ਨੂੰ ਰੋਜ਼ ਪੈਟਲ ਨਾਲ ਡੈਕੋਰੇਟ ਕਰ ਲਿਆ ਹੈ। ਦੇਖਣ ਵਿੱਚ ਇਹ ਕਿੰਨਾ ਵਧੀਆ ਲੱਗ ਰਿਹਾ ਹੈ। ਹੁਣ ਆਪਣੇ ਦੋਨੋਂ ਫਲੇਵਰ ਦੇ ਹੈਲਦੀ thandai ਡਰਿੰਕ ਤਿਆਰ ਹੋ ਚੁੱਕੇ ਹਨ। ਤੁਸੀਂ ਵੀ ਇਸ ਤਰੀਕੇ ਨਾਲ thandai ਪੇਸਟ ਨੂੰ ਜ਼ਰੂਰ ਬਣਾਉਣਾ। ਉਮੀਦ ਕਰਦੀ ਹਾਂ ਤੁਹਾਨੂੰ ਇਹ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਜੇਕਰ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।